ਪਾਸੇ ਮੈਮ, ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕੰਪਰੋਮਾਈਜ਼ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ, ਪਿਛਲੇ ਜਦ ਤੋਂ ਕੇਸ ਹੋਇਆ ਅਜੇ ਤੱਕ ਇਹ ਯੂਟੀ ਨੂੰ ਵੀ ਬੋਲਿਆ ਗਿਆ ਸੀ ਡਿਲੇ ਕਰਨ ਲਈ ਕਿ ਸ਼ਾਇਦ ਕੰਪਰੋਮਾਈਜ਼ ਹੋ ਜਾਏ। ਜਦੋਂ ਯੂਟੀ ਨੇ ਦੇਖਿਆ ਕਿ ਇਹ ਕੰਪਰੋਮਾਈਜ਼ ਲੈਵਲ ਤੇ ਨਹੀਂ ਆ ਰਿਹਾ, ਤੇ ਉਹਨਾਂ ਨੇ ਕੀ ਕਰਨਾ ਸ਼ੁਰੂ ਕੀਤਾ? ਨਾਨ ਬੇਲੇਬਲ ਆਫੈਂਸ ਦੀ ਧਾਰਾ ਹਟਾਉਣਾ ਸ਼ੁਰੂ ਕਰ ਦਿੱਤੀ।
ਮੈਮ, ਤੁਸੀਂ ਕਿਹਾ ਸੀ ਕਿ ਤੁਹਾਨੂੰ ਕਰੋੜਾਂ ਰੁਪਇਆ ਜਿਹੜਾ ਇਹ ਆਫਰ ਕੀਤਾ ਗਿਆ ਹੈ ਇਸ ਕੇਸ ਨੂੰ ਵਾਪਸ ਲੈਣ ਦੇ ਲਈ।
ਜੀ, ਅੱਜ ਤੱਕ 2 ਦਿਨ ਪਹਿਲੇ ਤੱਕ ਦੇ ਸਾਨੂੰ ਕੰਪਰੋਮਾਈਜ਼ ਲਈ ਕਹੀ ਜਾ ਰਿਹਾ ਜੀ। ਕੰਪਰੋਮਾਈਜ਼, ਕੋਈ ਆਪਣੀ ਇੱਜ਼ਤ ਨਾਲ ਕੰਪਰੋਮਾਈਜ਼ ਨਹੀਂ ਕਰਦਾ ਜੀ। ਇੱਜ਼ਤ ਸਭ ਤੋਂ ਵੱਡੀ, ਪੈਸੇ ਤਾਂ ਹਰ ਦੁਨੀਆ ਕਮਾ ਲੈਂਦੀ ਹੈ, ਠੀਕ ਹੈ, ਮਗਰ ਇੱਜ਼ਤ ਕਮਾਣੀ, ਇਹ ਇੱਜ਼ਤ ਲਈ ਲੜ ਰਹੇ, 120 ਦਿਨ ਦੇ ਰਾਸਤੇ 'ਚ ਘੁੰਮ ਰਹੇ ਹਾਂ ਇੱਜ਼ਤ ਲਈ। ਪ੍ਰੋ ਇਨਸਾਫ ਯੂਟੀ ਪੁਲਿਸ ਨੇ ਅੱਜ ਦਿਖਾ ਦਿੱਤਾ ਕਿ ਖਾਕੀ ਨੇ ਖਾਕੀ ਦਾ ਸਾਥ ਦਿੱਤਾ, ਸਾਡਾ ਨਹੀਂ। ਜੀ, ਸਾਡੀ ਯੂਨੀਫਾਰਮ, ਮੇਰੇ ਹਸਬੰਡ ਗ੍ਰੀਨ ਯੂਨੀਫਾਰਮ ਪਾਉਂਦੇ ਨੇ, ਉਸ ਤੇ ਦਾਗ ਲਾਇਆ। 120 ਦਿਨ ਦੇ ਅਸੀਂ ਅੱਛੇ ਘਰ ਦੇ ਬੰਦੇ ਰਸਤਿਆਂ 'ਚ ਘੁੰਮ ਰਹੇ ਹਾਂ, ਕਿਉਂ ਘੁੰਮ ਰਹੇ? ਸੀਨੀਅਰ ਅਧਿਕਾਰੀ ਕੋਲ ਅਸੀਂ ਗਏ, ਉਹ ਕਹਿੰਦਾ ਅਸੀਂ ਇਨਵੈਸਟੀਗੇਟ ਨਹੀਂ ਕਰਾਂਗੇ, ਐਫਆਈਆਰ ਡਿਲੇ ਕਿਉਂ ਹੋਈ ਹੈ? ਡੀਜੀ ਪੰਜਾਬ ਯੂਟੀ ਸਾਨੂੰ ਕਹਿ ਰਹੇ ਕਿ ਅਸੀਂ ਇਨਵੈਸਟੀਗੇਟ ਨਹੀਂ ਕਰਾਂਗੇ ਕਿ ਜੀ ਐਫਆਈਆਰ ਡਿਲੇ ਕਿਉਂ ਹੋਈ ਹੈ।
ਕਰਨਲ ਬਾਠ ਦੇ ਕੁੱਟਮਾਰ ਮਾਮਲੇ ਦੇ ਵਿੱਚ ਹਾਈ ਕੋਰਟ ਅੱਜ ਫਿਰ ਤੋਂ ਸਖਤ ਹੋਈ ਹੈ। ਪਹਿਲਾਂ ਪੰਜਾਬ ਪੁਲਿਸ ਤੇ ਅੱਜ ਚੰਡੀਗੜ੍ਹ ਪੁਲਿਸ ਤੋਂ ਵੀ ਭਰੋਸਾ ਉੱਠ ਚੁੱਕਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਜਾਂਚ ਸਹੀ ਨਹੀਂ ਹੋਈ ਤੇ ਜਾਂਚ ਹੁਣ ਸੀਬੀਆਈ ਨੂੰ ਸੌਂਪ ਦਿੱਤੀ ਗਈ ਹੈ। ਸਾਡੇ ਨਾਲ ਮਿਸਿਸ ਬਾਠ ਮੌਜੂਦ ਨੇ, ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਪੂਰਨ ਤੌਰ ਤੇ ਕੇਸ ਕਿਸ ਤਰ੍ਹਾਂ ਚੱਲ ਰਿਹਾ ਹੈ, ਕਿਉਂਕਿ ਸਮਾਂ ਲੰਬਾ ਹੋ ਗਿਆ ਹੈ ਪਰ ਹਾਲੇ ਤੱਕ ਇਨਸਾਫ ਜਿਹੜਾ ਹੈ ਉਹ ਨਹੀਂ ਮਿਲਿਆ। ਮੈਮ, ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਪਹਿਲਾਂ ਪੰਜਾਬ ਪੁਲਿਸ ਤੇ ਹੁਣ ਚੰਡੀਗੜ੍ਹ ਪੁਲਿਸ, ਰਵੱਈਆ ਸੇਮ ਹੈ।
ਰਵੱਈਆ ਸੇਮ ਜੀ, ਮੈਨੀਪੂਲੇਟ ਹੋ ਗਏ ਜੀ। ਤੁਸੀਂ ਇਹ ਦੇਖੋ, ਪੰਜਾਬ ਪੁਲਿਸ ਐਫਆਈਆਰ ਡਿਲੇ ਕਰਨ ਲੱਗੀ ਪਹਿਲੇ, ਫਿਰ ਐਫਆਈਆਰ ਨਹੀਂ ਕੀਤੀ, ਫਿਰ ਐਫਆਈਆਰ ਕੀਤੀ ਤੇ ਧਾਰਾ ਹਟਵਾਉਣ ਲੱਗੀ, ਫਿਰ ਸਿੱਟ ਬਿਠਾਈ, ਬੋਲਿਆ ਜੀ ਕਰ ਰਹੇ ਹਾਂ ਤੇ ਇਹ ਧਾਰਾ ਨਹੀਂ, ਉਹ ਧਾਰਾ ਨਹੀਂ। ਹੁਣ ਪੰਜਾਬ ਤੋਂ ਯੂਟੀ ਪੁਲਿਸ ਨੂੰ ਟ੍ਰਾਂਸਫਰ ਕੀਤੀ। ਜਦੋਂ ਸੰਦੀਪ ਮੋਡਗਿਲ ਸਰ ਨੇ ਇੰਨੇ ਸਟਰੋਂਗ ਆਰਡਰਸ ਦਿੱਤੇ ਸੀਗੇ, ਉਹਨਾਂ ਦਾ ਬੈਂਚ ਚੇਂਜ ਹੋ ਗਿਆ। ਹਰਪ੍ਰੀਤ ਸਰ ਨੇ ਸਾਨੂੰ ਕੋਈ ਆਪਸ਼ਨ ਨਹੀਂ ਦਿੱਤਾ, ਇਸ ਨੂੰ ਭੇਜ ਦਿੱਤਾ ਗਿਆ। ਅਨੂਪ ਚਿਤਕਾਰਾ ਸਰ ਦੇ ਇੰਨੇ ਸਟਰੋਂਗ ਆਰਡਰ ਸੀਗੇ, ਹੁਣ ਰਾਜੇਸ਼ ਭਾਰਦਵਾਜ ਸਰ ਦੇ ਇੰਨੇ ਸਟਰੋਂਗ ਆਰਡਰ ਉਹਨਾਂ ਨੇ ਦਿੱਤੇ ਨੇ। ਮਤਲਬ ਤੁਸੀਂ ਦੇਖੋ, ਆਰਡਰਸ ਤੋਂ ਬਾਅਦ ਵੀ ਚੰਡੀਗੜ੍ਹ ਪੁਲਿਸ ਯੂਟੀ ਨੇ ਵੀ ਇਹ ਦਿਖਾ ਦਿੱਤਾ ਕਿ ਇਨਸਾਫ ਜਿਹੜਾ ਨਾ ਖਾਕੀ ਖਾਕੀ ਜਿਹੜੇ ਨੇ, ਉਹਨਾਂ ਦੀ ਹੀ ਮਦਦ ਕਰ ਰਹੀ ਹੈ। 2 ਮਹੀਨੇ ਤੁਸੀਂ ਇਹ ਦੇਖੋ, ਇਨਵੈਸਟੀਗੇਸ਼ਨ ਹੋ, ਅਜੇ ਬੰਦੇ ਫੜੇ ਨਹੀਂ ਗਏ, 307 ਦੇ ਪਰਚਾ ਤੇ ਜੀ ਧਾਰਾ ਜੋ ਨਾਨ ਬੇਲੇਬਲ ਅਫੈਂਸ ਹੈ ਉਹਨਾਂ ਨੂੰ ਘਟਾਉਣ 'ਚ ਲੱਗੀ ਹੋਈ ਹੈ, ਨਾ ਕਿ ਉਹਨਾਂ ਨੂੰ ਫੜ ਕੇ ਇਨਵੈਸਟੀਗੇਸ਼ਨ ਤੇ। ਉਹਨਾਂ ਨੂੰ ਇਹ ਕਿ ਇਹ ਧਾਰਾ ਇਹ ਕਿੱਦਾਂ ਘਟਣ, ਉੱਦਾਂ ਲੱਗੀ ਹੋਈ ਹੈ। ਸਾਨੂੰ ਕੀ ਪਤਾ ਸੀ, ਅਸੀਂ ਤੇ ਜਦੋਂ ਸਾਨੂੰ ਸਮਨ ਕੀਤਾ ਸੀ ਗਿਆ, ਉਹ ਤੇ ਧਾਰਾ ਘਟਾਉਣ ਲਈ ਐਵੀਡੈਂਸ ਇਕੱਠੇ ਕਰ ਰਹੇ ਨੇ ਔਰ ਪੁਲਿਸ ਵਾਲੇ 4 ਮਹੀਨੇ ਦੇ ਘੁੰਮ ਰਹੇ ਨੇ ਪਟਿਆਲੇ, ਐਵੀਡੈਂਸ ਇਕੱਠੇ ਕਰਕੇ ਇਹਨਾਂ ਨੂੰ ਦਿੰਦੇ ਨੇ। ਜਦੋਂ ਕਹਿੰਦੇ ਨੇ ਅਸੀਂ ਸਟੇਟਮੈਂਟ ਦੇਣ ਆ ਜਾਈਏ, ਤੇ ਕਹਿੰਦੇ ਨਹੀਂ, ਅਜੇ ਤੁਸੀਂ ਨਹੀਂ ਆਉਣਾ, ਪਹਿਲੇ ਤੁਹਾਡੇ ਨਾਨ ਬੇਲੇਬਲ ਅਫੈਂਸ ਹਟਾ ਦਈਏ, ਫਿਰ ਤੁਸੀਂ ਸਟੇਟਮੈਂਟ ਕਰਨ ਆਏ, ਕਿਉਂਕਿ ਹੁਣੇ ਤੁਸੀਂ ਆ ਗਏ ਤਾਂ ਸਾਨੂੰ ਤੁਹਾਨੂੰ ਫੜਨਾ ਪਏਗਾ।
ਜੀ, ਦੂਜੇ ਪਾਸੇ ਮੈਮ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕੰਪਰੋਮਾਈਜ਼ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ, ਪਿਛਲੇ ਜਦ ਤੋਂ ਕੇਸ ਹੋਇਆ ਅਜੇ ਤੱਕ ਇਹ ਯੂਟੀ ਨੂੰ ਵੀ ਬੋਲਿਆ ਗਿਆ ਸੀ ਡਿਲੇ ਕਰਨ ਲਈ ਕਿ ਸ਼ਾਇਦ ਕੰਪਰੋਮਾਈਜ਼ ਹੋ ਜਾਏ। ਜਦੋਂ ਯੂਟੀ ਨੇ ਦੇਖਿਆ ਕਿ ਇਹ ਕੰਪਰੋਮਾਈਜ਼ ਲੈਵਲ ਤੇ ਨਹੀਂ ਆ ਰਿਹਾ, ਤੇ ਉਹਨਾਂ ਨੇ ਕੀ ਕਰਨਾ ਸ਼ੁਰੂ ਕੀਤਾ? ਨਾਨ ਬੇਲੇਬਲ ਆਫੈਂਸ ਦੀ ਧਾਰਾ ਘਟਾਉਣਾ ਸ਼ੁਰੂ ਕਰ ਦਿੱਤੀ। ਅੱਜ ਤੁਸੀਂ ਦੇਖਿਆ ਨਾ, ਕੋਰਟ ਸਾਹਿਬ ਨੇ ਬਹੁਤ, ਜੱਜ ਸਾਹਿਬ ਨੇ ਇਹਨਾਂ ਨੂੰ ਬਹੁਤ ਝੰਮ ਲਾਈ ਕਿ ਤੁਸੀਂ, ਮੈਂ ਕਲੀਅਰ ਮੈਨੂੰ ਇਹ ਦਿਖ ਰਿਹਾ ਹੈ ਕਿ ਤੁਸੀਂ ਇਹ FIR ਨੂੰ ਕੁਐਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਔਰ ਤੁਸੀਂ 65 ਨੂੰ ਵੇਟੇਜ ਦੇ ਰਹੇ ਹੋ, ਜਿਹੜੀ ਐਕਚੁਅਲ ਜਿਸ ਬੰਦੇ ਦੀ ਕੰਪਲੇਨੈਂਟ ਹੈ ਉਸਦੀ ਕੰਪਲੇਨ ਦਾ ਤੁਸੀਂ ਕੋਈ ਉਹ ਨਹੀਂ ਲੈ ਰਹੇ ਹੋ। ਤੁਸੀਂ ਧਾਰਾ ਕੱਟ, ਜੇ ਬੰਦਿਆਂ ਨੂੰ ਫੜਿਆ ਨਹੀਂ ਤੇ ਤੁਸੀਂ ਧਾਰਾ ਘਟਾ ਰਹੇ ਹੋ। ਉਹ ਤੇ ਕੋਰਟ ਡਿਸਾਈਡ ਕਰੇਗੀ ਧਾਰਾ ਕਿਹੜੀ ਲੱਗਣੀ ਚਾਹੀਦੀ ਹੈ ਨਹੀਂ, ਉਹ ਤੁਸੀਂ ਕੌਣ ਹੁੰਦੇ ਹੋ ਡਿਸਾਈਡ ਕਰਨ ਵਾਲੇ? ਤੁਸੀਂ ਆਪਣੀ ਡਿਊਟੀ ਠੀਕ ਨਹੀਂ ਕਰ ਰਹੇ, ਇਸ ਕਰਕੇ ਇਹ ਇਨਵੈਸਟੀਗੇਸ਼ਨ ਤੁਹਾਡੇ ਕੋਲ ਨਹੀਂ ਹੋਣੀ ਚਾਹੀਦੀ।
ਦੂਜੇ ਪਾਸੇ ਸੀਬੀਆਈ ਕੋਲ ਮਾਮਲਾ ਜਾ ਚੁੱਕਿਆ ਹੈ, ਹੁਣ ਲੱਗਦਾ ਹੈ ਕਿ ਉਹ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਗ੍ਰਿਫਤਾਰ ਹੋ ਜਾਣਗੇ?
ਜੀ, ਗ੍ਰਿਫਤਾਰੀ ਤੋਂ ਵੀ ਜ਼ਿਆਦਾ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਹੋਏ ਉਹ ਜ਼ਰੂਰੀ ਹੈ। ਗ੍ਰਿਫਤਾਰੀ is a secondary thing. ਜੋ ਇਨਵੈਸਟੀਗੇਸ਼ਨ ਹੀ ਗਲਤ ਸ਼ੁਰੂ ਕਰ ਦਿੱਤੀ ਇਹਨਾਂ ਨੇ, ਗਲਤ ਰੋ ਤੇ ਕਿ ਪਹਿਲੇ ਤੁਸੀਂ ਧਾਰਾ ਘਟਾਓਗੇ ਫਿਰ ਤੁਸੀਂ ਇਨਵੈਸਟੀਗੇਟ ਕਰੋਗੇ। ਦੂਜੀ ਗੱਲ ਤੁਸੀਂ ਦੇਖੋ, ਇਸ ਵਿੱਚ ਸੀਨੀਅਰ ਅਧਿਕਾਰੀ ਕੋਲ ਅਸੀਂ ਗਏ, ਉਹ ਕਹਿੰਦਾ ਅਸੀਂ ਇਨਵੈਸਟੀਗੇਟ ਨਹੀਂ ਕਰਾਂਗੇ, FIR delay ਕਿਉਂ ਹੋਈ ਹੈ? ਡੀਜੀ ਪੰਜਾਬ ਯੂਟੀ ਸਾਨੂੰ ਕਹਿ ਰਹੇ ਕਿ ਅਸੀਂ ਇਨਵੈਸਟੀਗੇਟ ਨਹੀਂ ਕਰਾਂਗੇ ਕਿ ਜੀ FIR delay ਕਿਉਂ ਹੋਈ ਹੈ। ਜਿੱਥੋਂ ਕਹਾਣੀ ਸ਼ੁਰੂ ਹੋਈ ਹੈ ਉਹੀਓ ਨਹੀਂ ਚੈੱਕ ਕਰੋਗੇ ਤੇ ਤੁਸੀਂ ਕੀ ਕਰੋਗੇ? ਤੁਸੀਂ ਇਨਵੈਸਟੀਗੇਟ ਨਹੀਂ ਕਰ ਰਹੇ ਕਿਉਂਕਿ SSP Nanak is your IPS officer ਦੇ ਲੈਵਲ ਦੇ ਹਨ, ਇਸ ਕਰਕੇ ਮਤਲਬ you don't want to investigate the matter. ਉੱਥੇ ਸਾਨੂੰ ਡਾਊਟ ਹੋ ਗਿਆ ਸੀਗਾ ਕਿ ਇਹ ਕੁਝ ਕਹਾਣੀ ਹੈਗੀ ਹੈ, ਤਾਂ ਅਸੀਂ ਕੋਰਟ ਤੇ ਪਟੀਸ਼ਨ ਪਾਈ ਔਰ ਕੋਰਟ ਨੇ ਸਾਰਾ ਕੁਝ ਸਮਝਦੇ ਹੋਏ ਯੂਟੀ ਨੂੰ ਬਲੇਮ ਕੀਤਾ ਕਿ yes, they have been manipulated ਔਰ ਇਨਵੈਸਟੀਗੇਸ਼ਨ ਫੇਅਰ ਨਹੀਂ ਚੱਲ ਰਹੀ। ਔਰ ਉਹ ਕਹਿੰਦੇ ਮੈਨੂੰ ਸਮਝ ਆ ਰਹੀ ਹੈ, ਮੈਂ ਤੇ ਰੋਜ਼ ਇਸ ਕੋਰਟ, ਜੱਜ ਸਾਹਿਬ ਲੋਕ ਰੋਜ਼ ਕੋਰਟ ਤੇ ਬੈਠਦੇ ਨੇ, ਉਹਨਾਂ ਨੂੰ ਸਮਝ ਆਉਂਦੀ ਹੈ ਕੀ ਪਲੈਨਿੰਗ ਕਰ ਰਹੇ ਨੇ। ਦੇ ਵਰ ਪਲੈਨਿੰਗ ਕਿ ਇਹ FIR ਨੂੰ ਕਿਸੇ ਤਰੀਕੇ ਨਾਲ ਮਾਈਲਡ ਕਰਕੇ ਖਤਮ ਕਰ ਦਿੱਤਾ ਜਾਏ ਔਰ ਨਾਰਮਲ ਜਿਹੀ ਸਜ਼ਾ ਦੇ ਕੇ ਕੇਸ ਖਤਮ ਕਰ ਦਿੱਤਾ ਜਾਏ। ਜੀ, ਸਾਡੀ ਯੂਨੀਫਾਰਮ, ਮੇਰੇ ਹਸਬੈਂਡ ਗ੍ਰੀਨ ਯੂਨੀਫਾਰਮ ਪਾਉਂਦੇ ਨੇ, ਉਸ 'ਤੇ ਦਾਗ ਲਾਇਆ। 120 ਦਿਨ ਦੇ ਅਸੀਂ ਅੱਛੇ ਘਰ ਦੇ ਬੰਦੇ ਰਸਤਿਆਂ 'ਚ ਘੁੰਮ ਰਹੇ ਹਾਂ। ਕਿਉਂ ਘੁੰਮ ਰਹੇ ਹਾਂ? ਇਨਸਾਫ ਲਈ। ਔਰ ਉਹ ਇਨਸਾਫ ਯੂਟੀ ਪੁਲਿਸ ਨੇ ਅੱਜ ਦਿਖਾ ਦਿੱਤਾ ਕਿ ਖਾਕੀ ਨੇ ਖਾਕੀ ਦਾ ਸਾਥ ਦਿੱਤਾ, ਸਾਡਾ ਨਹੀਂ ਦਿੱਤਾ।
ਜੀ, ਉੱਥੇ ਹੀ ਨਾਨਕ ਸਿੰਘ ਦਾ ਤਬਾਦਲਾ ਹੋ ਚੁੱਕਿਆ ਹੈ, ਹੁਣ ਉਸ ਚੀਜ਼ ਦੇ ਉੱਤੇ ਕੀ ਕਹਿਣਾ ਚਾਹੋ?
ਜੀ, ਤਬਾਦਲਾ ਤਾਂ ਉਸਨੂੰ ਤਾਂ DIG ਬਣਾ ਦਿੱਤਾ ਜੀ। ਐਨਕਾਊਂਟਰ ਕਰਾ ਕਰਾ ਕੇ DIG ਬਣਾਉਣ ਲਈ ਐਨਕਾਊਂਟਰ ਕਰੇ ਨੇ ਉਸਨੇ, ਤਾਂ ਹੀ ਤੇ ਇਸੀ ਕਰਕੇ ਤੇ ਵੇਟ ਕਰ ਰਹੇ ਸੀ, ਉਸਨੂੰ ਪੋਸਟ ਨਹੀਂ ਕੀਤਾ, ਉਸਨੂੰ ਭੇਜਿਆ ਨਹੀਂ। ਮਾਨ ਸਰਕਾਰ ਨੇ ਸਾਨੂੰ ਕਿਹਾ ਜੀ ਅਸੀਂ ਇਸ ਨੂੰ ਪੋਸਟਿੰਗ ਕਰ ਦਾਂਗੇ ਅਗਰ ਤੁਸੀਂ CBI ਲੈ ਲਓਗੇ। ਅੱਜ ਚੀਮਾ, ਹਰਪਾਲ ਚੀਮਾ ਕਹਿੰਦਾ ਜੀ ਅਸੀਂ ਬਹੁਤ ਖੁਸ਼ ਹਾਂ CBI ਦੇ ਦਿੱਤੀ। ਤੁਸੀਂ 4 ਮਹੀਨੇ ਪਹਿਲੇ CBI ਕਿਉਂ ਨਹੀਂ ਦਿੱਤੀ? ਜਦੋਂ ਅਸੀਂ ਮੰਗ ਰਹੇ ਸੀ ਤੁਸੀਂ CBI ਨਹੀਂ ਦਿੱਤੀ, ਕਿਉਂ? ਕਿਉਂ ਤੁਹਾਡੇ ਫੇਕ ਐਨਕਾਊਂਟਰ ਖੁੱਲ ਜਾਣਗੇ। ਉਹ ਐਨਕਾਊਂਟਰ ਹੁਣ ਇਨਵੈਸਟੀਗੇਸ਼ਨ ਐਨਕਾਊਂਟਰ ਤੋਂ ਸ਼ੁਰੂ ਹੋਏਗੀ, ਜਿਸ ਦੀ ਕੱਲ੍ਹ ਡੇਟ ਵੀ ਲੱਗੀ ਹੋਈ ਹੈ ਕੋਰਟ ਤੇ। ਉਹ ਮੈਂ ਮਾਂ ਨੂੰ ਚਾਹੁੰਦੀ ਹਾਂ, ਮੈਂ ਰੱਬ ਨੂੰ ਦੁਆ ਕਰਦੀ ਹਾਂ ਕਿ ਉਸ ਮਾਂ ਨੂੰ ਵੀ ਇਨਵੈਸਟੀਗੇਸ਼ਨ CBI ਮਿਲੇ, ਕਿ ਇਹਨਾਂ ਨੂੰ ਸਜ਼ਾ ਮਿਲੇ। ਅਈਓ ਚਾਰ ਇੰਸਪੈਕਟਰ ਪੰਜਾਬ ਦੇ ਇੰਨੇ ਇੰਪੋਰਟੈਂਟ ਹੈਗੇ ਕਿ ਪੂਰੀ ਪੰਜਾਬ ਗਵਰਨਮੈਂਟ, ਪੂਰੀ ਪੰਜਾਬ ਪੁਲਿਸ ਇਹਨਾਂ ਨੂੰ ਬਚਾਉਣ 'ਚ ਕਿਉਂ ਲੱਗੀ ਹੋਈ ਹੈ?
ਤੁਸੀਂ ਇਹ ਸੋਚੋ ਕਿ ਚਾਰ ਐਸਐਚਓ ਕਿੰਨੇ ਇੰਪੋਰਟੈਂਟ ਹਨ ਪੂਰੇ ਪੰਜਾਬ ਸਰਕਾਰ ਲਈ, ਜਿਨ੍ਹਾਂ ਨੂੰ ਬਚਾਉਣ ਲਈ ਲੱਗੀ ਹੋਈ ਹੈ। ਦੇਖੋ, ਮੈਂ ਨਹੀਂ ਕਹਿੰਦੀ ਸਾਰੇ ਅਫਸਰ ਖਰਾਬ। ਅਰਪਿਤ ਸ਼ੁਕਲਾ ਸਰ, ਉਹਨਾਂ ਨੇ ਸਾਨੂੰ ਸਾਥ ਦਿੱਤਾ, ਉਹ ਇੰਨੇ ਇਮਾਨਦਾਰ ਅਪਰਾਈਟ ਅਫਸਰ ਹਨ। ਐਸਐਸਪੀ ਵਰੁਣ, ਉਹਨਾਂ ਨੇ ਸਾਡਾ ਸਾਥ ਦਿੱਤਾ ਹੈ। ਮੈਂ ਜਿਹੜੇ ਅਫਸਰ ਅੱਛੇ ਹੈਗੇ, ਮੈਂ ਉਹਨਾਂ ਨੂੰ ਪ੍ਰੇਜ਼ ਕਰ ਰਹੀ ਹਾਂ, ਮਗਰ ਜਿਹੜੇ ਇਹ ਭੇੜੇ ਹੈਗੇ ਨੇ, ਜੋ ਕਾਨੂੰਨ ਨੂੰ ਹੱਥ 'ਤੇ ਮਜ਼ਾਕ ਬਣਾਇਆ ਹੋਇਆ, ਉਹਨਾਂ ਨੂੰ ਕੱਢ ਕੇ ਬਾਹਰ ਸੱਟਣਾ ਚਾਹੀਦਾ ਡੀਜੀਪੀ ਨੂੰ। ਡੀਜੀਪੀ ਗੌਰਵ ਦੀ ਤੁਸੀਂ ਦੇਖਿਆ ਹੋਣਾ, ਇੱਕ ਮੈਂ ਦੇਖਿਆ ਕੱਲ੍ਹ ਨਵੀਂ ਚੀਜ਼ ਕਿ ABC channel ਨੇ ਉਹਨਾਂ ਨੂੰ ਕਵਰ ਕੀਤਾ ਕਿ ਇੱਕ ਨਿਖਿਲ ਸਰਾਫ ਨੇ ਦਿੱਤਾ ਹੈ ਕਿ ਉਹ ਕੋਈ ਸਰਫੋਸ ਜਗੇ ਬਰਨਾਲਾ ਦੇ ਐਸਪੀ ਨੂੰ ਕਹਿ ਰਹੇ ਨੇ ਕਿ ਅਗਰ ਤੁਹਾਡੇ ਏਰੀਆ 'ਚ ਐਨਕਾਊਂਟਰ ਘੱਟ ਹੋ ਰਹੇ ਨੇ ਤੇ ਤੁਹਾਡੀ ਏਸੀਆਰ, ਜਦੋਂ ਤੁਹਾਡਾ ਪ੍ਰਮੋਸ਼ਨ ਦੀ ਵਾਰੀ ਆਏਗੀ, ਉੱਥੇ ਚੈੱਕ ਕੀਤਾ ਜਾਏਗਾ। ਇਹ ਸਾਡੇ ਪੰਜਾਬ ਦੀ ਪੁਲਿਸ ਹੈ? ਤੁਸੀਂ ਯੂਥ ਪੰਜਾਬ ਦਾ ਮਾਰ ਕੇ, ਤੁਸੀਂ ਪੂਰੇ ਯੰਗ ਜਨਰੇਸ਼ਨ ਨੂੰ ਖਤਮ ਕਰਕੇ ਤੁਸੀਂ ਕੀ ਚਾਹ ਰਹੇ ਹੋ? ਪ੍ਰਮੋਸ਼ਨਾਂ ਚਾਹ ਰਹੇ ਹੋ? ਤੁਸੀਂ ਪੰਜਾਬ ਦੀ ਮਾਵਾਂ ਦੇ ਪੁੱਤ ਖਾਲੀ, ਗੋਦ ਖਾਲੀ ਕਰਨਾ ਚਾਹੁੰਦੇ ਹੋ? ਤੂੰ ਆਪੇ ਵੀ ਇਹ ਸਮਝੋ, ਤੁਸੀਂ ਵੀ ਕਿਸੇ ਮਾਂ ਦੇ ਪੁੱਤ ਹੋ। ਕੱਲ੍ਹ ਤੁਹਾਡੇ ਨਾਲ ਹੋ ਜਾਏ, ਤੁਹਾਨੂੰ ਐਨਕਾਊਂਟਰ ਤੇ ਮਾਰਿਆ ਜਾਏ ਤੇ ਤੁਹਾਨੂੰ ਕਿੱਦਾਂ ਹੋਏਗਾ? ਤੁਹਾਡੀ ਮਾਵਾਂ ਰੋਣਗੀਆਂ ਪਿੱਛੇ। ਤੁਸੀਂ ਬਾਕੀਆਂ ਦੇ ਨਵ ਜਵਾਨ ਪੁੱਤ ਸਾਰਿਆਂ ਦੇ ਮਾਰ ਮਾਰ ਕੇ ਇਹਨਾਂ ਨੇ ਬੁਰਾ ਹਾਲ ਕੀਤਾ ਹੋਇਆ ਪੰਜਾਬ ਤੇ। ਇਹ ਸਾਰੀ ਇਨਵੈਸਟੀਗੇਸ਼ਨ ਜਦੋਂ ਸੀਬੀਆਈ ਹੈ ਨਾ, ਸੀਬੀਆਈ ਕੋਈ ਇੱਥੋਂ ਦੀ ਨਹੀਂ ਸ਼ੁਰੂ ਕਰੇਗੀ, ਜਿੱਥੋਂ ਐਫਆਈਆਰ, ਜਿੱਥੋਂ ਕੇਸ ਸ਼ੁਰੂ ਹੋਇਆ, ਉੱਥੋਂ ਸ਼ੁਰੂ ਕਰੇਗੀ। And now justice will be given, not to me, every mother of Punjab who suffering should, ਉਹਨਾਂ ਨੂੰ ਸੀਬੀਆਈ ਇਨਕੁਆਇਰੀ ਮਾਰਕ ਕਰਨੀ ਚਾਹੀਦੀ ਹੈ ਤੇ ਪੰਜਾਬ ਪੁਲਿਸ ਨੂੰ ਅਕਲ ਆਉਣੀ ਚਾਹੀਦੀ ਹੈ ਕਿ ਕੀ ਕਰ ਰਹੇ ਹੋ ਤੁਸੀਂ, ਜਵਾਨ ਪੀੜ੍ਹੀ ਖਤਮ ਕਰ ਰਹੇ ਹੋ, ਪੀੜ੍ਹੀ ਦੀ ਪੀੜ੍ਹੀ ਖਤਮ ਕਰ ਰਹੇ ਹੋ।
ਜੀ ਮੈਮ, ਦੂਜੇ ਪਾਸੇ ਜਦੋਂ ਚੰਡੀਗੜ੍ਹ ਪੁਲਿਸ ਕੋਲੇ ਮਾਮਲਾ ਪਹੁੰਚਿਆ ਸੀ, ਉਦੋਂ ਵੀ ਇੱਕ ਉਮੀਦ ਜਾਗੀ ਸੀ ਕਿ ਇਨਸਾਫ ਮਿਲੇਗਾ। ਹੁਣ ਸੀਬੀਆਈ ਕੋਲ ਮਾਮਲਾ ਗਿਆ ਹੈ, ਹੁਣ ਉਮੀਦ ਹੈ ਕਿ ਹੁਣ ਇਨਸਾਫ ਮਿਲ ਜਾਏਗਾ ਫਾਈਨਲੀ?
ਜੀ ਦੇਖੋ, ਪਤਾ ਕੀ ਹੈ, ਇਹ ਪ੍ਰੋਬਲਮ ਹੈ ਵੀ ਜੇ ਸਰਕਾਰ ਹੈਗੀ ਹੈ ਨਾ, ਸਰਕਾਰ ਮੈਨੀਪੂਲੇਟ ਕਰ ਪਾਈ ਆਪਣੀ ਬੀਜੇਪੀ, ਬੀਜੇਪੀ ਕਹਿ ਰਹੀ ਹਾਂ, ਆਪਣੀ ਆਪ ਸਰਕਾਰ ਹੈਗੀ ਹੈ, ਬੀਜੇਪੀ ਹੈਗੇ, ਕਾਂਗਰਸ ਹੈਗੇ। ਦੇਖੋ, ਕਾਂਗਰਸ ਦੇ ਪ੍ਰਮੁੱਖ ਵੀ ਉੱਠ ਕੇ ਬੋਲੇ ਸਾਡੇ ਲਈ, ਬੀਜੇਪੀ ਵੀ ਬੋਲੀ, ਸਾਰੇ ਬੋਲ ਰਹੇ ਨੇ, ਬਟ ਕੁਐਸਚਨ is ਆਪ ਸਰਕਾਰ ਸੈਂਟਰ ਤੇ ਉਹ ਸੀਗੀ, ਠੀਕ ਹੈ, ਸੈਂਟਰ ਦੀ ਸਰਕਾਰ ਕੋਈ ਹੋਰ ਹੈ, ਪੰਜਾਬ ਦੀ ਕੋਈ ਹੋਰ ਹੈ। ਅਸੀਂ ਚਾਹੁੰਦੇ ਸੀ ਇੱਕ ਸੀਬੀਆਈ, ਅਸੀਂ ਤੇ ਮੰਗ ਜਸਟਿਸ ਦੀ ਕਰ ਰਹੇ ਹਾਂ ਨਾ, ਸਾਨੂੰ ਇਹ ਮਤਲਬ ਨਹੀਂ ਸੀ ਕਿ ਕੌਣ ਕਰੇ, ਬਟ ਸਾਨੂੰ ਇੱਕ ਫੇਅਰ ਇਨਵੈਸਟੀਗੇਸ਼ਨ ਕਰੋ। ਹੁਣ ਜਿਵੇਂ ਪੰਜਾਬ ਯੂਟੀ ਪੁਲਿਸ ਨੇ ਅੱਜ ਪ੍ਰੂਵ ਕਰ ਦਿੱਤਾ, ਕੋਰਟ ਤੇ ਪ੍ਰੂਵ ਕਰ ਦਿੱਤਾ ਕਿ ਇਹ ਗਲਤ ਇਨਵੈਸਟੀਗੇਸ਼ਨ ਕਰ ਰਹੇ ਸੀ। ਇਹ ਧਾਰਾ ਦੇਖੋ, ਤੁਸੀਂ ਚਾਰ ਬੰਦਿਆਂ ਨੂੰ ਫੜਿਆ ਨਹੀਂ ਹੈ, ਉਹ ਭਜੋੜੇ ਹੋਏ ਹੋਏ ਨੇ, ਪੰਜਾਬ ਪੁਲਿਸ ਨੇ ਉਹਨਾਂ ਨੂੰ ਫੜਿਆ ਨਹੀਂ ਹੈ। 4 ਮਹੀਨੇ ਤੇ ਜਿਹੜੇ ਬੰਦੇ ਭੱਜੇ ਹੋਏ ਨੇ, ਉਹਨਾਂ ਨੂੰ ਫੜਦੇ ਨਹੀਂ? ਤਨਖਾਹ ਦੇ ਰਹੇ ਹੋ ਤੁਸੀਂ ਉਹਨਾਂ ਨੂੰ, ਗੱਡੀਆਂ ਦੇ ਰਹੇ ਹੋ, ਘਰ ਰਹਿ ਰਹੇ ਨੇ ਤੁਹਾਡੇ, ਉਹ ਡਿਊਟੀ ਜੁਆਇਨ ਨਹੀਂ ਕਰ ਰਹੇ, ਐਂਟੀਸਪੇਟਰੀ ਬੇਲ ਲਾ ਰਹੇ ਨੇ ਤੇ ਪੰਜਾਬ ਪੁਲਿਸ ਉਹਨਾਂ ਨੂੰ ਕੋਈ ਐਕਸ਼ਨ ਨਹੀਂ ਲੈ ਰਹੀ, ਯੂਟੀ ਉਹਨਾਂ ਨੂੰ ਫੜ ਨਹੀਂ ਰਹੀ, 307 ਧਾਰਾ ਘਟਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਦੇਖੋ ਕੀ ਆ ਗਿਆ। I am very thankful to all the judges who have given strong this thing and I am thankful to Pritinder ji, ਜਿਨ੍ਹਾਂ ਨੇ ਅੱਜ ਮੇਰੀ ਮਾਂ ਦੀ ਭਾਵਨਾ ਦਿਲ ਚੀਰ ਕੇ ਜੱਜ ਸਾਹਿਬ ਨੂੰ ਸਾਰੇ ਪੁਆਇੰਟ ਦਿੱਤੇ, ਜਿਸ ਦੀ ਵਜ੍ਹਾ ਨਾਲ ਅੱਜ ਸਾਨੂੰ ਜਸਟਿਸ ਮਿਲਿਆ।
ਉੱਥੇ ਮੈਮ, ਤੁਸੀਂ ਕਿਹਾ ਸੀ ਕਿ ਤੁਹਾਨੂੰ ਕਰੋੜਾਂ ਰੁਪਇਆ ਜਿਹੜਾ ਇਹ OFFER ਕੀਤਾ ਗਿਆ ਹੈ ਇਸ ਕੇਸ ਨੂੰ ਵਾਪਸ ਲੈਣ ਦੇ ਲਈ।
ਜੀ, ਅੱਜ ਤੱਕ, 2 ਦਿਨ ਪਹਿਲੇ ਤੱਕ ਦੇ ਸਾਨੂੰ ਕੰਪਰੋਮਾਈਜ਼ ਲਈ ਕਹੀ ਜਾ ਰਹੇ ਨੇ ਜੀ। ਕੰਪਰੋਮਾਈਜ਼, ਕੋਈ ਆਪਣੀ ਇੱਜ਼ਤ ਨਾਲ ਕੰਪਰੋਮਾਈਜ਼ ਨਹੀਂ ਕਰਦਾ ਜੀ। ਇੱਜ਼ਤ ਸਭ ਤੋਂ ਵੱਡੀ, ਪੈਸੇ ਤਾਂ ਹਰ ਦੁਨੀਆ ਕਮਾ ਲੈਂਦੀ ਹੈ, ਠੀਕ ਹੈ, ਮਗਰ ਇੱਜ਼ਤ ਕਮਾਨੀ, ਇਹ ਇੱਜ਼ਤ ਲਈ ਲੜ ਰਹੇ, 120 ਦਿਨ ਦੇ ਰਾਸਤੇ 'ਚ ਘੁੰਮ ਰਹੇ ਹਾਂ ਇੱਜ਼ਤ ਲਈ, ਔਰ ਉਹ ਇੱਜ਼ਤ ਵਾਪਸ ਲੈ ਕੇ ਪ੍ਰਾਈਡ ਨਾਲ ਵਾਪਸ ਆਵਾਂਗੇ। ਜੱਜ ਸਾਹਿਬ, ਸੁਪਰੀਮ ਕੋਰਟ ਇਹਨਾਂ ਨੂੰ ਸਜ਼ਾ ਇਹਨਾਂ ਨੂੰ ਮਿਲੇਗੀ, ਜੋ ਇਹਨਾਂ ਨੇ ਗਲਤ ਕੀਤਾ, ਜਿਹੜੇ ਮਾਵਾਂ ਦੇ ਪੁੱਤ ਮਾਰੇ, ਇਹਨਾਂ ਨੂੰ ਸਜ਼ਾ ਮਿਲੇਗੀ। ਇਹ ਸਜ਼ਾ ਇੱਥੇ ਹੀ ਭੁਗਤ ਕੇ ਜਾਣੀ ਪਊਗੀ।
ਜੀ, ਇਸ ਦੇ ਨਾਲ ਤੁਸੀਂ ਬਾਕੀ ਕੇਸਾਂ ਤੇ ਵੀ ਕੰਮ ਕਰ ਰਹੇ ਹੋ। ਬਹੁਤ ਕੇਸਾਂ ਦੇ ਵਿੱਚ ਦੇਖਿਆ ਜਿੱਥੇ ਤੁਸੀਂ ਸਮਰਥਨ ਕਰਦੇ ਹੋ, ਜਾ ਕੇ ਉਹਨਾਂ ਦੇ ਲਈ ਖੜਦੇ ਹੋ, ਉੱਥੇ ਸਵਾਲ ਇਹ ਵੀ ਖੜੇ ਹੁੰਦੇ ਆ ਕਿ ਤੁਸੀਂ ਪੋਲਿਟਿਕਸ ਦੇ ਵਿੱਚ ਆਉਣਾ ਹੈ ਤਾਂ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ।
ਜੀ, ਪੋਲਿਟਿਕਸ ਵਿੱਚ I have no interest, ਕਿਉਂਕਿ ਪੋਲਿਟਿਕਸ ਵਿੱਚ ਖਾਲੀ ਝੂਠ ਫਰੇਬ ਹੀ ਹੈਗਾ। ਮੈਂ ਇੱਕ ਮੋਰਚਾ ਲਗਾਇਆ ਸੀਗਾ ਜਿੱਥੇ 10,000 ਬੰਦੇ ਆ ਕੇ ਮੇਰੇ ਲਈ ਖੜੇ ਹੋਏ ਸੀ। ਕੀ ਮੇਰਾ ਫਰਜ਼ ਨਹੀਂ ਬਣਦਾ ਉਸ ਵਿੱਚੋਂ ਕਮ ਸੇ ਕਮ 500 ਬੰਦਿਆਂ ਲਈ ਮੈਂ ਖੜੀ ਹੋ ਜਾਂ? ਮੇਰਾ ਦੇਣ ਹੈਗਾ ਉਹ। ਮੈਂ ਆਪਣਾ ਇਮਾਨ ਜਿਹੜਾ ਹੈ ਉਹ ਨਹੀਂ ਵੇਚ ਸਕਦੀ ਨਾ। ਜਿਨ੍ਹਾਂ ਨੇ ਆ ਕੇ ਮੇਰੇ ਲਈ ਖੜੇ ਹੋਏ, ਕੀ ਮੈਂ ਉਹਨਾਂ ਲਈ ਖੜੀ ਨਾ ਹੋਵਾਂ? ਉਹ ਮਾਵਾਂ ਆ ਕੇ ਮੇਰੇ ਮੋਰਚੇ 'ਚ ਬੈਠੀਆਂ ਸੀਗੀਆਂ, ਤੇ ਕੀ ਮੈਂ ਉਹਨਾਂ ਦਾ ਸਾਥ ਨਾ ਦਿਆਂ? ਉਹ ਮੇਰਾ ਸਾਥ ਦੇਣ ਲਈ ਪੂਰੇ ਦਿਨੇ ਧੁੱਪੇ ਖੜੀ ਰਹੀਆਂ, ਬੈਠੀਆਂ ਰਹੀਆਂ, ਤੇ ਅੱਜ ਮੇਰਾ ਫਰਜ਼ ਬਣਦਾ ਜਦੋਂ ਉਹਨਾਂ ਨੂੰ ਮੇਰੀ ਲੋੜ ਹੈ ਤੇ ਮੈਂ ਜਾ ਕੇ ਉਹਨਾਂ ਨਾਲ ਖੜਾਂ।
ਜੀ, ਇਸ ਮਾਮਲੇ ਦੀ ਅਗਲੀ ਸੁਣਵਾਈ ਕਦੋਂ ਹੋਵੇਗੀ?
ਜੀ, ਸੁਣਵਾਈ ਤੇ ਹੋ ਗਈ ਅੱਜ। The case has been shifted to CBI. ਸ਼ਾਮ ਨੂੰ ਸੀਆਰਐਮ ਆ ਜਾਏਗਾ, ਉਹ ਆਨਲਾਈਨ ਸਾਰਿਆਂ ਨੂੰ ਭੇਜ ਦਿੱਤਾ ਜਾਊਗਾ।
ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਮਾਮਲਾ ਹੁਣ ਸੀਬੀਆਈ ਕੋਲ ਪਹੁੰਚ ਚੁੱਕਿਆ ਹੈ। ਇਸ ਤੋਂ ਪਹਿਲਾਂ ਵੀ ਲਗਾਤਾਰ ਕਾਰਵਾਈ ਦੀ ਮੰਗ ਜਿਹੜੀ ਹੈ ਉਹ ਕੋਰਟ ਦੇ ਵੱਲੋਂ ਕੀਤੀ ਜਾ ਰਹੀ ਸੀ। ਤਾਂ ਹੁਣ ਦੇਖਣਾ ਹੋਵੇਗਾ ਕਿ ਹੁਣ ਸੀਬੀਆਈ ਕਿਸ ਤਰ੍ਹਾਂ ਦੀ ਜਾਂਚ ਕਰਦੀ ਹੈ। ਵੀਡੀਓ ਜਰਨਲਿਸਟ ਲਾਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, Chandigarh.